ਸਮਰਾਲਾ ਵਿੱਚ ਪਏ ਭਾਰੀ ਮੀਂਹ ਨੇ ਮਾਰਕਿਟ ਕਮੇਟੀ ਸਮਰਾਲਾ ਦੇ ਦਾਅਵਿਆਂ ਦੇ ਪ੍ਰਬੰਧਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ। ਮੀਂਹ ਪੈਣ ਦੇ ਕਾਰਨ ਦਾਣਾ ਮੰਡੀ ਵਿੱਚ ਕਿਸਾਨਾਂ ਦੀ ਪਈ ਫਸਲ ਪਾਣੀ ਵਿੱਚ ਰੁਲਦੀ ਹੋਈ ਵਿਖਾਈ ਦਿੱਤੀ। ਕਿਸਾਨਾਂ ਦੀ ਫਸਲ ਮੀਂਹ ਵਿੱਚ ਭਿੱਜ ਗਈ ਅਤੇ ਕਿਸਾਨਾਂ ਨੂੰ ਵੱਡਾ ਆਰਥਿਕ ਨੁਕਸਾਨ ਹੋਇਆ। ਇਸ ਮੌਕੇ ਕਿਸਾਨ ਆਗੂਆਂ ਨੇ ਦਾਣਾ ਮੰਡੀ ਵਿੱਚ ਪਹੁੰਚ ਮਾਰਕਿਟ ਕਮੇਟੀ ਸਮਰਾਲਾ ਦੀ ਕਾਰਗੁਜ਼ਾਰੀ ਨੂੰ ਨਾਕਾਮ ਦੱਸਿਆ ਅਤੇ ਕਿਹਾ ਕਿ ਹਰ ਵਾਰ ਦੇਖਣ ਨੂੰ ਮਿਲਦਾ ਹੈ, ਭਾਵੇਂ ਫਸਲ ਕਣਕ ਦੀ ਹੋਵੇ, ਝੋਨੇ ਦੀ ਹੋਵੇ ਜਾਂ ਮੱਕੀ ਦੀ, ਮਾਰਕਿਟ ਕਮੇਟੀ ਦੇ ਦਾਅਵੇ ਖੋਖਲੇ ਸਾਬਤ ਹੁੰਦੇ ਹਨ।
ਦੇਖੋ, ਜਿਹੜੇ ਮੰਡੀ ਦੇ ਹਾਲਾਤ ਨੇ, ਬਿਲਕੁਲ ਨਕਾਰਾ ਕਹਿ ਸਕਦੇ ਆ ਆਪਾਂ ਜਿਹੜਾ ਮਾਰਕੀਟ ਦਾ ਸਮਰਾਲਾ ਦੇ ਪ੍ਰਬੰਧ ਨੇ। ਸਮਰਾਲਾ ਨਹੀਂ, ਮਾਛੀਵਾੜਾ ਵੀ ਲਾ ਲਈਏ ਆਪਾਂ, ਆਲੇ ਦੁਆਲੇ ਕਿਤੇ ਵੀ ਕੋਈ ਪ੍ਰਬੰਧ ਸਹੀ ਨਹੀਂ ਹੈਗਾ। ਖਾਸ ਕਰਕੇ ਸਮਰਾਲੇ ਦਾ ਸਾਡੇ ਆ ਮੱਕੀ ਤਰੀ ਫਿਰਦੀ ਆ, ਖੁੱਲ੍ਹੇ ਅਸਮਾਨ ਦੇ ਵਿੱਚ ਪਈ ਆ। ਜੱਟਾਂ ਦੀ ਅ, ਸੋਨੇ ਵਰਗੀ ਫਸਲ ਪਾਲੀ ਹੋਈ, ਪੁੱਤਾਂ ਵਾਂਗ ਪਾਲ ਕੇ ਅੱਜ ਇੱਥੇ ਪਾਣੀ ਦੇ ਵਿੱਚ ਐ ਤਰਦੀ ਜਾਂਦੀ ਸੀ। ਕੁਆਂਟਲਾਂ ਦੇ ਹਿਸਾਬ ਨਾਲ ਜਿਹੜੀ ਮੱਕੀ ਆ ਉਹ ਪਾਣੀ ਦੇ ਵਿੱਚ ਵਹਿ ਗਈ ਆ, ਜਿਹਦੀ ਜ਼ਿੰਮੇਵਾਰੀ ਬਣਦੀ ਆ ਮਾਰਕੀਟ ਕਮੇਟੀ ਦੀ। ਇਹ ਲੱਖਾਂ ਰੁਪਈਆ ਫੀਸ ਇਹਨਾਂ ਨੂੰ ਜਾਂਦੀ ਆ, ਤਨਖਾਹਾਂ ਮਿਲਦੀਆਂ ਨੇ ਸਰਕਾਰਾਂ ਦੇ ਉੱਤੋਂ, ਪਰ ਇਹਨਾਂ ਦਾ ਕੋਈ ਵੀ, ਮੈਂ ਹਰ ਸੀਜ਼ਨ 'ਚ ਦੇਖਦਾ ਵੀ ਇਹਨਾਂ ਦਾ ਕੋਈ ਵੀ ਪੁਖਤਾ ਪ੍ਰਬੰਧ ਨਹੀਂ ਹੁੰਦਾ। ਕਿਉਂ?
ਤੁਸੀਂ ਦੇਖਿਆ ਘੁੰਮ ਕੇ ਮੰਡੀ ਦੇ ਵਿੱਚ ਵੀ ਕਿੰਨੀ ਕੁ ਮੱਕੀ ਜਿਹੜੀ ਨੰਗੀ ਪਈ ਹੈ?
ਵੀਰ ਜੀ, ਤੁਸੀਂ ਸਾ ਆਲੇ ਦੁਆਲੇ ਨੇ ਕੈਮਰਾ ਮਾਰ ਕੇ ਦੇਖ ਲਓ, ਸਾਰੀ ਮੱਕੀ ਨੰਗੀ ਪਈ ਆ। ਹੁਣ ਢੱਕਣ ਲੱਗੇ ਨੇ ਕਿਉਂਕਿ ਆ ਕੋਈ ਪ੍ਰਬੰਧ ਹੀ ਨਹੀਂ ਹੈਗਾ। ਆਹ ਦੇਖੋ, ਆਹ ਥੱਲੇ ਜਾ ਕੇ ਦੇਖ ਲਓ ਤੁਸੀਂ, ਪਾਣੀ ਦੇ ਵਿੱਚ ਤਰੀ ਜਾਂਦੀ ਆ ਮੱਕੀ। ਉਹ ਇੱਥੋਂ ਅੱਜ ਤੋਂ ਅੱਧਾ ਘੰਟਾ ਪਹਿਲਾਂ ਤੁਸੀਂ ਦੇਖੋ ਕਿ ਪਾਣੀ ਦੇ ਵਿੱਚ ਐ ਫੁੱਲ ਸਪੀਡ ਦੇ ਨਾਲ ਜਾ ਰਹੀ ਸੀ।
ਜਿਸ ਤਰ੍ਹਾਂ ਕਿ ਦੇਖ ਰਹੇ ਹਾਂ, ਮੱਕੀ ਪਾਣੀ ਨਾਲ ਭਿੱਜ ਕੇ ਗਿੱਲੀ ਹੋ ਚੁੱਕੀ ਹੈ। ਕੀ ਇਹਦਾ ਨੁਕਸਾਨ ਵੀ ਹੋਊ ਅੱਗੇ ਅੱਗੇ ਜਦੋਂ ਧੁੱਪ ਲੱਗੂ?
ਨੁਕਸਾਨ ਇਹਦਾ ਦੇਖੋ ਜੀ, ਜਿਹੜਾ ਵਪਾਰੀ ਆ ਉਹਨੇ ਇੱਕਦਮ ਰੇਟ ਘੱਟ ਕਰਨਾ, ਕਿਸਾਨ ਦੀ ਜਿਹੜੀ ਆਰਥਿਕ ਤੌਰ ਤੇ ਬਹੁਤ ਜ਼ਿਆਦਾ ਲੁੱਟ ਹੋਣੀ ਆ, ਕਿਉਂਕਿ ਮੀਂਹ ਦਾ ਬਹਾ ਇੱਕ ਬਹਾਨਾ ਲਾਇਆ ਜਾਣਾ ਵੀ ਗਿੱਲੀ ਹੋ ਗਈ ਆ। ਕਿਸਾਨ ਦਾ ਜਿਹੜਾ ਰੇਟ ਆ ਵਪਾਰੀ ਨੇ ਰਲ ਕੇ ਇਹਦਾ ਥੱਲੇ ਕਰਾ ਦੇਣਾ ਵਾ।
ਮੈਂ ਦੇਖਣ ਨੂੰ ਮਿਲਦਾ ਕਿ ਹਰ ਵਾਰ ਮਾਰਕੀਟ ਕਮੇਟੀ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਸਾਡੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ, ਤੇ ਜੋ ਅੱਜ ਦੇਖਣ ਨੂੰ ਮਿਲਦਾ ਹੈ, ਜੋ ਪ੍ਰਬੰਧ ਦੀ ਪੋਲ ਖੁੱਲ੍ਹਦੀ ਹੈ, ਇਹ ਕਿਉਂ ਆਪਣੇ ਜੋ ਪ੍ਰਬੰਧ ਪੁਖਤਾ ਕਿਉਂ ਨਹੀਂ ਰੱਖਦੇ?
ਹਾਂਜੀ। ਬਾਈ ਜੀ, ਜਿੰਨੀਆਂ ਵੀ ਗੱਲਾਂ ਨੇ ਇਹ ਦਫ਼ਤਰੀ ਕਿਤਾਬੀ ਨੇ, ਗਰਾਊਂਡ ਲੈਵਲ ਦੇ ਉੱਤੇ ਕੋਈ ਵੀ ਇਹਨਾਂ ਦਾ ਕੋਈ ਠੋਸ ਪ੍ਰਬੰਧ ਨਹੀਂ ਹੁੰਦਾ। ਚਾਹੇ ਆਪਾਂ ਕਿਸੇ ਵੀ ਪੱਧਰ ਨੂੰ ਲੈ ਲਈਏ, ਅਸੀਂ ਹਰ ਵਾਰ ਇਹਨਾਂ ਨੂੰ ਮੰਗ ਪੱਤਰ ਦਿੰਦੇ ਆ, ਪਰ ਇਹ ਹਰ ਟੈ ਹਰ ਵਾਰ ਨਾਕਾਮ ਰਹਿੰਦੇ ਨੇ ਹਰ ਪ- ਪ੍ਰਬੰਧ ਕਰਨ ਦੇ ਵਿੱਚ।
ਹਰ ਵਾਰ ਦੇਖਣ ਨੂੰ ਇਹ ਵੀ ਮਿਲਦਾ ਹੈ, ਇਹ ਗੱਲ ਕਹੀ ਜਾਂਦੀ ਹੈ ਕਿ ਇੱਕੋ ਦਮ ਮੀਂਹ ਆ ਗਿਆ, ਪਰ ਉਸ ਤੋਂ ਬਾਅਦ ਹਾਲਾਤ ਜੋ ਹੁੰਦੇ ਨੇ ਉਹ ਮਾੜੇ ਹੋਏ ਹੁੰਦੇ।
ਦੇਖੋ ਜੀ, ਮੀਂਹ ਤਾਂ ਅੱਜ ਸਵੇਰ ਦਾ ਹੀ ਬੱਦਲ ਹੋਇਆ ਸੀ, ਸਾਨੂੰ ਪਤਾ ਸੀ, ਕਿਉਂਕਿ ਜੂਨ ਦਾ ਮਹੀਨਾ ਤਾਂ ਸਾਡਾ ਚੜ੍ਹ ਗਿਆ। ਹਾੜ੍ਹ ਦੇ ਮਹੀਨੇ 'ਚ ਆਪਾਂ ਅੱਗੇ ਜੱਟ ਕਹਿੰਦੇ ਸੀ ਵੀ ਪੱਕੇ ਹੀ ਮੀਂਹ ਆਉਂਦੇ ਨੇ। ਸਾਨੂੰ ਹਾੜ੍ਹ ਦੇ ਮਹੀਨੇ ਦੇ ਵਿੱਚ ਤਾਂ ਆਪਣੀ ਪ- ਪ੍ਰਬੰਧ ਪੂਰੇ ਰੱਖਣੇ ਚਾਹੀਦੇ ਨੇ ਮੰਡੀ ਬੋਰਡ ਨੂੰ। ਯਾਰ ਪਤਾ ਵਾ ਜਿਵੇਂ ਹੜ੍ਹ ਵਾ- ਹੜ੍ਹ ਵਿਭਾਗ ਵਾਲੇ ਰੱਖਦੇ ਨੇ ਵੀ ਕਿਸ਼ਤੀਆਂ ਤਿਆਰ ਆ, ਤੇ ਇਹਨਾਂ ਦਾ ਕੋਈ ਪ੍ਰਬੰਧ ਹੀ ਨਹੀਂ ਹੈਗਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਇਹ ਜਿਹੜਾ ਦ- ਜ- ਕਿਸਾਨਾਂ ਦਾ ਜੋ ਨੁਕਸਾਨ ਹੋਇਆ ਇਹਦੀ ਵੀ ਭਰਪਾਈ ਹੋਵੇ। ਦੇਖੋ ਆਹ ਕਿੰਨੀ ਦੋ ਦੋ ਕੁਆਂਟਲ, ਚਾਰ ਚਾਰ ਕੁਆਂਟਲ ਆਮ ਤਰ ਕੇ ਚਲੀ ਗਈ। ਜਿਹੜੇ ਅਧਿਕਾਰੀ ਨੇ ਇਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ, ਜਿਨ੍ਹਾਂ ਦੀ ਡਿਊਟੀ ਬਣਦੀ ਆ ਵੀ ਉਹ ਯਾਰ ਉਹਨਾਂ ਨੂੰ ਮੰਡੀ ਦੇ ਵਿੱਚ ਕੀ ਪ੍ਰਬੰਧ ਨੇ ਉਹਨਾਂ ਦਾ ਜਾਇਜ਼ਾ ਲੈਣ।
ਪੰਜ ਕਿੱਲਿਆਂ ਦੀ ਫਸਲ ਹੈ, ਬਹੁਤ ਨੁਕਸਾਨ ਹੋ ਗਿਆ ਹੁਣ।
ਕਦੋਂ ਲੈ ਕੇ ਆਏ ਸੀ ਫਸਲ?
ਜਾਏ ਪਰਸੋਂ।
ਤੇ ਰੇਟ ਲੱਗਿਆ ਨਹੀਂ ਸੀ ਹਲੇ?
ਨਾ, ਪੰਦਰਾਂ ਤਰੀਕ ਨੂੰ ਲੱਗਿਆ ਨਹੀਂ ਹੈ।
ਹੁਣ ਤਾਂ ਜਿੱਦਾਂ ਗਿੱਲੀ ਹੋ ਗਈ।
ਹੁਣ ਗਿੱਲੀ ਹੋ ਗਈ, ਹੁਣ ਸੁੱਕੇ ਤੇ ਲੱਗੂ, ਚਾਹੇ ਦੋ ਦਿਨ ਸੁੱਕ ਜਾ, ਚਾਹੇ ਇੱਕ ਦਿਨ ਸੁੱਕ ਜਾ।
ਤੇ ਜਿਵੇਂ ਮੀਂਹ ਪੈਣ ਨਾਲ ਰੁੜਦੀ ਵੀ ਹੈ ਫਸਲ ਜੀ।
ਰੁੜਦੀ ਹੈ।
ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਨੁਕਸਾਨ ਹੈ, ਮੁਆਵਜ਼ਾ ਮਿਲ ਜਾਵੇ ਤਾਂ ਚੰਗਾ, ਸਰਕਾਰ ਕੋ ਦੇ ਦੇਵੇ ਮਾੜਾ ਮੋਟਾ।